ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਦਾ ਸਾਡੇ ਚੈਨਲ ਤੇ ਸਵਾਗਤ ਹੈ। ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਤੁਹਾਨੂੰ ਇਹ ਸੂਟ ਦਿਖਾਉਂਦੇ ਹਾਂ ਜਿਹੜਾ ਅਸੀਂ ਕਢਾਈ ਕਰੀ ਜਾਂਦੇ ਸੀ ਤੇ ਅਸੀਂ ਕਢਾਈ ਕਰਕੇ ਦੇਖੋ ਤਿਆਰ ਕਰਦੇ। ਥੱਲੇ ਆਪਾਂ ਇਸ ਤਰ੍ਹਾਂ ਪਾਇਆ ਘੇਰੇ ਤੇ, ਘੇਰੇ ਤੇ ਆਪਾਂ ਤਿੰਨ ਫੁੱਲ ਪਾਏ ਤੇ ਇਹ ਬਾਂਹ ਦਾ ਡਿਜ਼ਾਈਨ ਦੇਖੋ। ਤੇ ਅਸੀਂ ਛੋਟੀ ਜਿਹੀ ਵੀਡੀਓ ਬਣਾਵਾਂਗੇ ਕਿਉਂਕਿ ਸਾਡੇ ਵੱਡੀ ਵੀਡੀਓ ਪੈਂਦੀ ਨਹੀਂ, ਫੋਨ 'ਚ ਕੋਈ ਖਰਾਬੀ ਹੋਈ ਪਈ ਹੈ, ਤੇ ਛੋਟੀ ਹੀ ਬਣਾਵਾਂਗੇ। ਦੇਖੋ ਆਹ ਬਾਂਹ ਹੈ, ਇਹਦੇ ਵੀ ਆਪਾਂ ਥੱਲੇ ਡਿਜ਼ਾਈਨ ਬਣਾਇਆ ਤੇ ਇਸ ਦੇ ਵੀ ਤੇ ਇਹਦੇ ਵੀ। ਤੇ ਸਾਨੂੰ ਤੁਸੀਂ ਸੂਟਾਂ ਦੇ ਵੱਧ ਤੋਂ ਵੱਧ ਆਰਡਰ ਦਿਓ, ਕਢਾਈ ਵਾਲੇ ਸੂਟ ਤੇ ਪੇਂਟ ਵਾਲੇ ਸੂਟਾਂ ਦੇ ਆਰਡਰ ਕਰੋ ਸਾਨੂੰ, ਸਕੀਵੀ ਤੇ ਬਲਾਊਜ਼ ਜੈਕਟਾਂ ਦੇ ਆਰਡਰ ਕਰੋ। ਦੇਖੋ ਇਹ ਬਣਾ ਕੇ ਅਸੀਂ ਤਿਆਰ ਕਰ ਲਿਆ ਤੇ ਹੁਣ ਦੂਜਾ ਇਹ ਵੀ ਆਪਾਂ ਛਿੰਦੀ ਬੂਟੀ ਵਾਲਾ ਵੀ ਸੂਟ ਤਿਆਰ ਕਰ ਲਿਆ। ਦੇਖੋ ਇਸ ਤਰ੍ਹਾਂ ਦਾ ਬਣਿਆ। ਇਹ ਦੋਨੇ ਸੂਟ ਸਾਡੇ ਕੋਲ ਰੈਡੀ ਹੈ। ਜੇ ਇਸ ਤਰ੍ਹਾਂ ਦਾ ਵੀ ਬਣਵਾਉਣਾ ਹੋਵੇ ਕਿਸੇ ਵੀ ਕਲਰ 'ਚ ਸਾਨੂੰ ਆਰਡਰ ਕਰ ਸਕਦੇ ਹੋ। ਤੇ ਇਸ ਤਰ੍ਹਾਂ ਦਾ ਬਣਾਉਣਾ ਹੋਵੇ ਜਾਂ ਆਪਦੇ ਕੋਲੋਂ ਡਿਜ਼ਾਈਨ, ਤੁਸੀਂ ਆਪਦੇ ਕੋਲੋਂ ਡਿਜ਼ਾਈਨ ਭੇਜ ਕੇ ਬਣਵਾਉਣਾ, ਤਿਆਰ ਕਰਵਾਉਣਾ ਤਾਂ ਤੁਸੀਂ ਉਹ ਵੀ ਕਰਵਾ ਸਕਦੇ। ਵਧੀਆ ਕੰਮ ਕਰਾਂਗੇ। ਦੇਖੋ ਅਸੀਂ ਇਹ 'ਚ ਜਰੀ ਲਾਈ ਹੈ ਤੇ ਤਿੰਨ ਫੁੱਲ ਘੇਰੇ 'ਤੇ ਪਾਏ ਆ ਤੇ ਦੋ ਪਾਏ ਆ ਬਾਹਾਂ 'ਤੇ। ਤੇ ਇਹ ਵੀ ਬਹੁਤ ਸੋਹਣਾ ਬਣ ਕੇ ਤਿਆਰ ਹੋਇਆ ਸੂਟ। ਤੇ ਜੇ ਸਾਡਾ ਫੋਨ ਲੋਟ ਹੋ ਗਿਆ ਫਿਰ ਅਸੀਂ ਦੂਜੀ ਵੱਡੀ ਵੀਡੀਓ ਪਾਵਾਂਗੇ। ਹੁਣ ਅਸੀਂ ਛੋਟੀ ਵੀਡੀਓ ਹੀ ਪਾਵਾਂਗੇ। ਅੱਗੇ ਕਿਸੇ ਨੇ ਸਾਨੂੰ ਕਿਹਾ ਸੀ ਵੀ ਕੱਚੀ ਛਿੰਦੀ ਸਿਖਾਓ, ਉਹਦੀ ਵੀਡੀਓ ਵੀ ਅਸੀਂ ਪਾਉਣੀ ਹੈ। ਹੁਣ ਅਸੀਂ ਪਾ ਨਹੀਂ ਸਕਦੇ ਕਿਉਂਕਿ ਇਹ 'ਤੇ ਪੈਂਦੀ ਨਹੀਂ ਵੀਡੀਓ। ਜਦੋਂ ਆਪਾਂ ਛਿੰਦੀ ਸਿਖਾਵਾਂਗੇ ਫਿਰ ਟਾਈਮ ਜ਼ਿਆਦਾ ਲੱਗੂਗਾ ਤੇ ਇਸ ਕਰਕੇ ਅਸੀਂ ਛੋਟੀ ਜਿਹੀ ਵੀਡੀਓ ਪਾਈ ਹੈ। ਤੇ ਉਹ ਫਿਰ ਫੋਨ ਠੀਕ ਹੋ ਗਿਆ, ਫਿਰ ਅਸੀਂ ਤੁਹਾਨੂੰ ਸਿਖਾਵਾਂਗੇ ਕੱਚੀ ਛਿੰਦੀ। ਤੇ ਆਪਾਂ ਸੂਟਾਂ ਦੇ ਤੁਸੀਂ ਇਹਨਾਂ ਨੂੰ ਡਿਜ਼ਾਈਨ ਆਪਦੇ ਕੋਲੋਂ ਭੇਜ ਕੇ ਵੀ ਸਾਨੂੰ ਆਰਡਰ ਕਰ ਸਕਦੇ ਹੋ। ਤੇ ਆਪਾਂ ਦੋ ਸੂਟ ਤਿਆਰ ਕਰ ਲਏ। ਚਲੋ ਜੀ, ਆਪਾਂ ਅਗਲੀ ਵੀਡੀਓ 'ਚ ਮਿਲਦੇ ਹਾਂ। ਤੇ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰੋ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀਡੀਓ ਕਿਹੋ ਜਿਹੀ ਲੱਗੀ। ਤੇ ਸੂਟਾਂ ਦੇ ਆਰਡਰ ਸਾਨੂੰ ਜ਼ਰੂਰ ਕਰੋ। ਚਲੋ ਜੀ, ਆਪਾਂ ਅਗਲੀ ਵੀਡੀਓ 'ਚ ਮਿਲਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।